ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੂੜਚੱਕ ਦੇ ਵਿੱਚ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਮੱਝਾਂ ਬਾਈ ਹੁਣਿਆਂ ਦੀਆਂ ਵਿਕਾਊ ਆ। ਇਹ ਚੂੜਚੱਕ ਪਿੰਡ ਦੌਲਤਪੁਰਾ ਜਿਹੜਾ ਪਿੰਡ ਆ, ਉਸ ਪਿੰਡ ਦਾ ਗਵੰਡੀ ਪਿੰਡ ਆ। ਆ ਵੱਡੀ ਮੱਝ ਆ ਜਿਹੜੀ ਮਿੱਤਰੋ, ਤੀਜਾ ਸੂਆ ਸੂੰਦੀ ਆ। ਬਾਈ ਤੋਰ ਦਿਓ ਖੋਲ ਕੇ। ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਜੇ ਇਹ ਮੰਨ ਲਓ ਉੱਪਰ ਜਿਹੜੇ ਗਿਣਤੀ ਵਾਲੇ ਦਿਨਾਂ ਤੋਂ ਵਿੱਚੋਂ 5 ਦਿਨ ਉੱਪਰ ਲੈ ਗਈ ਆ ਬਾਈ ਹੁਣੀਆਂ ਦੇ, ਤੇ 2-3 ਦਿਨ ਇਹ ਹਜੇ ਹੋਰ ਕੱਢੂਗੀ। 14-15 ਕਿਲੋ ਦੁੱਧ ਦਾ ਰਿਕਾਰਡ ਆ। ਲੇਵੇ ਲੂਵੇ ਦਾ ਲਿਬਾਸ ਬੜਾ ਵਜਨਦਾਰ ਆ, ਵਜੂਦ ਬਹੁਤ ਚੰਗਾ ਵਾ ਮੈਂਹ ਦਾ, ਸਰੀਰਕ ਵਾਲੇ ਪੱਖ ਮੈਂਹ ਦੇ ਬਹੁਤ ਚੰਗੇ ਆ, ਤੁਸੀਂ ਦੇਖ ਸਕਦੇ ਆ ਮਿੱਤਰੋ। ਤੇ ਲੇਵਾ ਲੂਵਾ ਵੀ ਪੂਰਾ ਜਾਨਦਾਰ ਵਾਲਾ ਠੋਸ ਲੇਵੇ ਦੀ ਮੈਂਹ ਆ। 15 ਕਿਲੋ ਦੁੱਧ ਖੁੱਲਾ ਡੁੱਲਾ ਦੇ ਦਊਗੀ ਬਾਈ ਮਾਲਕਾਂ ਨੇ। ਮੰਨ ਲਾ ਕੁਆਲਿਟੀ ਪੂਰੀ ਜ਼ਬਰਦਸਤ, ਸਰੀਰਕ ਵਾਲੇ ਮੈਂਹ ਦੇ ਪੱਖ ਬਹੁਤ ਚੰਗੇ ਆ। ਗੱਲਬਾਤ ਲਈ ਨੰਬਰ ਆਪਾਂ ਲਾਵਾਂਗੇ ਸਕਰੀਨ ਦੇ ਉੱਤੇ। ਰੇਟ 1,35,000 ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਜ਼ਰੂਰ, ਜਿਹੜਾ ਵੀ ਭਰਾ ਚੱਲ ਕੇ ਆਊਗਾ। ਇਹ ਇੱਕ ਨੰਬਰ ਤੇ ਮੈਂਹ ਸੀ, ਆਓ ਦੋ ਨੰਬਰ ਮੈਂਹ ਵੇਖਦੇ ਹਾਂ। ਲੈ ਵੀ ਮਿੱਤਰੋ, ਜਿਹੜੀ ਇਹ ਮੱਝ ਆ ਦੂਜਾ ਸੂਆ ਸੂੰਦੀ ਆ ਝੋਟੀ, ਸੂਣ ਦੇ ਵਿੱਚ ਇਹਦੇ ਗਿਣਤੀ ਮੁਤਾਬਕ ਕਾਗਜ਼ੀ ਦਿਨ ਆ ਜਿਹੜੇ ਉਹ 25 ਦਿਨ ਬਾਕੀ ਆ ਹਜੇ। ਤੁਸੀਂ ਮਹੀਨੇ ਦੀ ਕੱਚੀ ਮੰਨ ਕੇ ਖਰੀਦਿਆ ਜੇ। ਦੁੱਧ 11 ਕਿਲੋ ਇਹਨੇ ਪਹਿਲੇ ਸੂਏ ਦੇ ਵਿੱਚ ਰਿਕਾਰਡ ਕਰਾਇਆ ਹੋਇਆ ਤੇ ਲੇਵਾ ਲੂਵਾ ਬੜਾ ਜ਼ਬਰਦਸਤ ਬਣਾਉਂਦੀ ਆ। ਸਿੰਗ ਬਹੁਤ ਸੋਹਣਾ ਝੋਟੀ ਦਾ, ਅੰਗਾ ਪੈਰਾਂ ਦੀ ਝੋਟੀ ਬਹੁਤ ਸਾਫ਼ ਸੁਥਰੀ ਆ, ਢਾਂਚਾ ਸਰੀਰਕ ਵਾਲਾ ਪੱਖ ਬਹੁਤ ਚੰਗਾ ਵਾ ਝੋਟੀ ਦਾ ਮਿੱਤਰੋ। ਇਹਦਾ 1,25,000 ਰੁਪਈਆ ਡਿਮਾਂਡ ਆ। ਦੋਵੇਂ ਜਾਨਵਰ ਖਰੀਦਣ ਦੇ ਲਈ ਤੁਹਾਨੂੰ ਆਉਣਾ ਪੈਣਾ ਵਾ ਪਿੰਡ ਚੂੜਚੱਕ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ। ਤੇ ਚੂੜਚੱਕ ਪਿੰਡ ਆ ਜਿਹੜਾ ਮਿੱਤਰੋ, ਦੌਲਤਪੁਰੇ ਪਿੰਡ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾਈ ਆ, ਦੋ ਜਾਨਵਰ ਬਾਈਆਂ ਦੇ ਵਿਕਾਊ ਆ। ਤੇ ਮੈਂ ਤੁਹਾਨੂੰ ਨੰਬਰ ਵੀ ਦੱਸ ਦਿੰਦਾ ਬਾਈ ਦਾ, 94633 43870, 94633 ਤੇ 43870 ਬਾਈ ਦਾ ਫੋਨ ਨੰਬਰ ਆ। ਇੱਕ ਹੀ ਰਹਿਣ ਦਿਓ ਜੀ, ਇਸ ਨੰਬਰ ਤੇ ਗੱਲਬਾਤ ਕਰ ਲਿਓ ਮਿੱਤਰੋ। ਦੋਵੇਂ ਜਾਨਵਰ ਦਿਖਾਤੇ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ।